ਜਿੰਦਾਬਾਦ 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 ਭਗਵੰਤ ਮਾਨ ਸਰਕਾਰ ਤੇ ਕੇਂਦਰ ਸਰਕਾਰ ਮੁਰਦਾਬਾਦ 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 ਬਠਿੰਡਾ ਜ਼ਿਲ੍ਹੇ ਦੇ ਪਿੰਡ ਦੁੰਨੇ ਦੇ ਵਿੱਚ ਕਿਸਾਨਾਂ ਦੇ ਲਾਠੀ ਚਾਰਜ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ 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 ਕੇਂਦਰ ਸਰਕਾਰ ਦੇ ਇਸ਼ਾਰੇ ਦੇ ਉੱਤੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਕਰਨ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ ਮੁਰਦਾਬਾਦ ਜਿੰਦਾਬਾਦ ਕਿਸਾਨ ਮਜ਼ਦੂਰਾਂ ਦਾ ਇਕਾ ਜਿੰਦਾਬਾਦ ਜਿੰਦਾ ਭਗਵੰਤ ਜਮਾਨ ਸਰਕਾਰ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਭਗਵੰਤ ਜਮਾਨ ਸਰਕਾਰ ਮੁਰਦਾਬਾਦ ਜਿੰਦਾਬਾਦ ਕਿਸਾਨਾਂ ਦੇ ਲਾਖੀ ਚਾਰਜ ਤੇ ਟੀਅਰ ਗੈਸ ਦੇ ਗੋਲੇ ਛੁੱਟਣ ਵਾਲੀ ਭਗਵੰਤ ਜਮਾਨ ਸਰਕਾਰ ਮੁਰਦਾਬਾਦ ਜਿੰਦਾਬਾਦ ਬਠਿੰਡਾ ਜਿਲ੍ਹੇ ਦਾ ਐਸਐਸਪੀ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਭਗਵੰਤ ਜਮਾਨ ਸਰਕਾਰ ਦੇ ਕੇਂਦਰ ਸਰਕਾਰ ਮੁਰਦਾਬਾਦ ਜਿੰਦਾਬਾਦ ਜਿੰਦਾਬਾਦ ਮੋਦੀ ਸਰਕਾਰ ਮੁਰਦਾਬਾਦ ਜਿੰਦਾਬਾਦ ਕਿਸਾਨਾਂ ਤੇ ਲਾਠੀ ਚਾਰਜ ਕਰਨ ਵਾਲੀ ਭਗਵੰਤਮਾਨ ਸਰਕਾਰ ਤੇ મોદી ਸਰਕਾਰ ਮੁਰਦਾਬਾਦ ਮੁਰਦਾਬਾਦ ਬਠਿੰਡਾ ਜ਼ਿਲ੍ਹੇ ਦਾ ਐਸਐਸਪੀ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਤੇ ਟੀਅਰ ਗੈਸ ਦੇ ਗੋਲੇ ਛੁੱਟਣ ਵਾਲਾ ਭਗਵੰਤਮਾਨ ਮੁਰਦਾਬਾਦ ਮੁਰਦਾਬਾਦ ਪੁਲਿਸ ਪ੍ਰਸ਼ਾਸਨ ਮੁਰਦਾਬਾਦ ਮੁਰਦਾਬਾਦ ਕਿਸਾਨਾਂ ਮਜ਼ਦੂਰਾਂ ਦਾ ਜੈ ਹੰਦਾਬਾਦ ਜੈ ਹੰਦਾਬਾਦ ਪਿੰਡ ਦੁੰਨੇ ਦੇ ਵਿੱਚ ਦਸ਼ਾਦੇ ਤੇ ਕਰਨ ਵਾਲੀ ਕਿਸਾਨਾਂ ਅਛੱਦ ਕਰਨ ਵਾਲੀ ਭਗਵੰਤ ਮਾਨ ਸਰਕਾਰ ਤੇ ਮੋਦੀ ਸਰਕਾਰ ਮੁਰਦਾਬਾਹ ਵਾਹ ਵਾਹ ਮੋਦਾ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਨਹੀਂ ਖੋਣ ਦਿਆਂਗੇ ਕਿਸਾਨਾਂ ਦੀਆਂ ਜ਼ਮੀਨਾਂ ਧੱਕੇ ਨਾਲ ਨਹੀਂ ਖੋਣ ਦਿਆਂਗੇ ਫੋਟੋ ਕਰ ਲਈ ਇੱਕ ਬਾਲਦੇ ਦੀ ਇੱਧਰ ਦੇਖੋ ਸਰ ਐਕਰ ਮੇਲ ਸਿੰਘ ਫੱਤੇਵਾਲਾ ਡਿਸਟ੍ਰਿਕਟ ਸੈਕਟਰੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ ਅੱਜ ਜੋ ਅਸੀਂ ਅੱਜ ਦਾ ਪ੍ਰੋਗਰਾਮ ਜੋ ਜਥੇਬੰਦੀ ਦਾ ਐਲਾਨ ਸੀਗਾ ਪੂਰੇ ਪੰਜਾਬ ਦੇ ਵਿੱਚ ਜੋ ਕੱਲ ਘਟਨਾ ਬਠਿੰਡਾ ਜ਼ਿਲ੍ਹੇ ਦੇ ਪਿੰਡ ਦੁੰਨਾ ਦੇ ਵਿੱਚ ਹੋਈ ਆ ਉਸ ਘਟਨਾ ਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਜਾਣ ਉਸ ਲੜੀ ਤਹਿਤ ਜਿਹੜਾ ਫਰੋਈਪੁਰ ਦੇ ਪਿੰਡ ਫੱਤੇਵਾਲਾ ਦੇ ਨਗਰ ਦੇ ਵਿੱਚ ਵੱਡੀ ਗਿਣਤੀ ਚ ਕਿਸਾਨਾਂ ਨੇ ਇਕੱਤਰ ਹੋ ਕੇ ਭਗਵੰਤ ਮਾਨ ਸਰਕਾਰ ਦਾ ਤੇ ਮੋਦੀ ਸਰਕਾਰ ਦਾ ਦੇ ਨਾਲ ਬਠਿੰਡਾ ਜ਼ਿਲ੍ਹੇ ਦੇ ਪ੍ਰਸ਼ਾਸਨ ਦਾ ਪੁਤਲਾ ਫੂਕਿਆ ਵਾ ਕਿਉਂਕਿ ਕੱਲ ਜੋ ਆ ਭਾਰਤ ਮਾਲਾ ਜੋਇਨਾ ਤਹਿਤ ਰੋਡ ਕੱਢਿਆ ਜਾ ਰਿਹਾ ਸੀ ਜਿਦੇ ਵਿੱਚ ਕਿਸਾਨਾਂ ਦੀਆਂ ਜੜੀਆਂ ਜ਼ਮੀਨਾਂ ਵਾ ਉਹ ਤੱਕੇ ਨਾਲ ਅਕਵਾਇਰ ਕੀਤੀਆਂ ਜਾ ਰਹੀਆਂ ਜਿਸ ਦੇ ਵਿਰੋਧ ਦੇ ਵਿੱਚ ਉਹ ਗਰਾਹਾਂ ਜਥੇਬੰਦੀ ਤੇ ਨਾਲ ਸਥਾਨਕ ਕਿਸਾਨ ਮਜ਼ਦੂਰ ਉਸ ਗੱਲ ਨੂੰ ਲੈ ਕੇ ਸੰਘਰਸ਼ ਕਰ ਰਹੇ ਸੀ ਕਿ ਸਾਨੂੰ ਬਣਦਾ ਹੱਕ ਦਿੱਤਾ ਜਾਵੇ ਅਸੀਂ ਤੱਕੇ ਨਾਲ ਜ਼ਮੀਨਾਂ ਅਕਵਾਇਰ ਨਹੀਂ ਕਰਨ ਦੇਾਂਗੇ ਜਿਹਦੇ ਜੋ ਉਸ ਸੰਘਰਸ਼ ਦੇ ਉੱਤੇ ਬਿਸ਼ਦਤ ਕੀਤਾ ਵਾ लाठी चार्ज ਕੀਤੇ ਗਏ ਆ ਜੋ ਅਥਰੂ ਗੈਸ ਦੇ ਗੋਲੇ ਛੁੱਟੇ ਗਏ ਆ ਪਾਣੀ ਦੀਆਂ ਬਿਚਾਰਾਂ ਮਾਰੀਆਂ ਗਈਆਂ ਵਾ ਦੇ ਨਾਲ ਕਿਸਾਨਾਂ ਮਜ਼ਦੂਰਾਂ ਦੀਆਂ ਗ੍ਰਿਫਤਾਰੀਆਂ ਕੀਤੀਆਂ ਗਈਆਂ ਉਹਦੇ ਵਿਰੋਧ ਦੇ ਵਿੱਚ ਇਹ ਅਸੀਂ ਉਸ ਘਟਨਾ ਦੀ ਨਿੰਦਾ ਕਰਦੇ ਆਂ ਤੇ ਇਹ ਸਰਕਾਰ ਨੂੰ ਚੇਤਾਵਨੀ ਦਿੰਦੇ ਆਂ ਕਿ ਜੇਕਰ ਇਹੋ ਜੀਆਂ ਘਟਨਾਵਾਂ ਤੋਂ ਤੁਸੀਂ ਬਾਝ ਨਹੀਂ ਆਉਂਦੇ ਇਹ ਸਾਰੀਆਂ ਜਥੇਬੰਦੀਆਂ ਹਾਂ ਇਸ ਮਤ ਦੇ ਉੱਤੇ ਇੱਕ ਨੇ ਕਿਸੇ ਵੀ ਕਿਸਾਨ ਦੀ ਧੱਕੇ ਦੇ ਨਾਲ ਅਸੀਂ ਜ਼ਮੀਨ ਉਹਨੂੰ ਬਣਦਾ ਜੋ ਮੁਆਵਜ਼ਾ ਦਿੱਤੇ ਬਿਨਾਂ ਨਹੀਂ ਐਕਵਾਇਰ ਹੋਣ ਦਿਆਂਗੇ ਜੇਕਰ ਤੁਸੀਂ ਇਹੋ ਜਿਹਾ ਅਮਰਤੀਰਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਜਾਰੀ ਰੱਖਿਆ ਇਦੋਂ ਵੀ ਤਿੱਖੇ ਸੰਘਰਸ਼ ਜਿਹੜੇ ਉਹ ਜਥੇਬੰਦੀਆਂ ਮੀਟਿੰਗਾਂ ਕਰਕੇ ਵਢਣਗੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ